Spain ਤੋਂ ਇੱਕ ਬੇहद ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਕਿ Spain ਦੇ ਵਿੱਚ ਇੱਕ ਅਜਿਹੇ ਗਰੁੱਪ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਕਿ ਰੈਸਟੋਰੈਂਟ ਅਤੇ ਬਾਰਸ ਤੋਂ ਕੁਰਸੀਆਂ ਦੀ ਚੋਰੀ ਕਰਦੇ ਸਨ। ਪੁਲਿਸ ਦੇ ਮੁਤਾਬਕ ਇਸ ਗਰੁੱਪ ਨੇ ਕੇਵਲ ਦੋ ਮਹੀਨਿਆਂ ਦੇ ਵਿੱਚ ਅਗਸਤ ਅਤੇ ਸਤੰਬਰ ਦੌਰਾਨ ਰੈਸਟੋਰੈਂਟਸ ਤੋਂ ਗਿਆਰਾਂ ਸੌ ਤੋਂ ਵੱਧ ਕੁਰਸੀਆਂ ਚੋਰੀ ਕੀਤੀਆਂ ਹਨ। ਇਸ ਗਰੁੱਪ ਦੇ ਵਿੱਚ ਛੇ ਮਰਦ ਅਤੇ ਇੱਕ ਔਰਤ ਸ਼ਾਮਿਲ ਹਨ, ਜੋ ਰਾਤ ਦੇ ਸਮੇਂ ਵੱਖ-ਵੱਖ ਰੈਸਟੋਰੈਂਟਾਂ ਦੇ ਬਾਹਰੋਂ ਕੁਰਸੀਆਂ ਚੁੱਕ ਕੇ ਲਿਜਾਂਦੇ ਸਨ। ਇਹ ਚੋਰੀਆਂ ਅਠਾਰਾਂ ਵੱਖ-ਵੱਖ ਥਾਵਾਂ ਤੇ ਹੋਈਆਂ ਹਨ। ਚੋਰੀ ਹੋਈਆਂ ਕੁਰਸੀਆਂ ਦੀ ਕੀਮਤ ਲਗਭਗ ਸੱਠ ਹਜ਼ਾਰ ਯੂਰੋ ਯਾਨੀ ਕਿ ਤਕਰੀਬਨ ਸੱਤਰ ਹਜ਼ਾਰ ਅਮਰੀਕਨ ਡਾਲਰ ਦੱਸੀ ਗਈ ਹੈ। ਪੁਲਿਸ ਨੇ ਦੱਸਿਆ ਹੈ ਕਿ ਇਹ ਕੁਰਸੀਆਂ ਸਿਰਫ Spain ਦੇ ਵਿੱਚ ਹੀ ਨਹੀਂ, ਮੋਰੋਕੋ ਅਤੇ ਰੋਮਾਨੀਆ ਦੇ ਵਿੱਚ ਵੀ ਵੇਚੀਆਂ ਗਈਆਂ ਹਨ। ਸਾਰੇ ਦੋਸ਼ੀਆਂ ਦੇ ਉੱਪਰ ਚੋਰੀ ਅਤੇ ਅਪਰਾਧਕ ਗਰੁੱਪ ਦਾ ਹਿੱਸਾ ਹੋਣ ਦੇ ਦੋਸ਼ ਲੱਗੇ ਹਨ। ਦੱਸ ਦਈਏ ਕਿ Spain ਦੇ ਵਿੱਚ ਆਮ ਤੌਰ ਤੇ ਬਹੁਤ ਸਾਰੇ ਬਾਰ ਅਤੇ ਰੈਸਟੋਰੈਂਟ ਰਾਤ ਦੇ ਸਮੇਂ ਆਪਣੀਆਂ ਮੈਟਲ ਜਾਂ ਫਿਰ ਪਲਾਸਟਿਕ ਦੀਆਂ ਕੁਰਸੀਆਂ ਬਾਹਰ ਹੀ ਛੱਡ ਦਿੰਦੇ ਹਨ, ਜੋ ਆਮ ਤੌਰ ਤੇ ਇਕੱਠੀਆਂ ਕਰਕੇ ਚੇਨ ਦੇ ਨਾਲ ਬੰਨੀਆਂ ਹੁੰਦੀਆਂ ਹਨ।